ਐਨ ਕਹਿੰਦੇ ਵੱਡੇ ਮੱਲ ਉਧਰ ਕਬੱਡੀ ਦੇ ਪੁੱਜੇ ਹੋਏ ਐ। ਦੋ ਵਾਰ ਵਰਲਡ ਕੱਪ ਦਾ ਬੈਸਟ ਰਿਹਾ ਸੰਦੀਪ ਲੁੱਧਰ, ਔਰ ਅੱਜ ਕੌਣ ਬੈਸਟ ਆਊ? ਫਰੰਦੀਪੁਰੀਆ ਪੁੱਜਿਆ ਹੋਇਆ ਐ। ਗੋਲੂ ਚੀਮਾ ਜੀ ਪਹਿਲਵਾਨ ਮਾਨ ਨੇ ਇਸ ਪਿੰਡ ਦਾ। ਸਾਹਮਣੇ ਅਰਸ਼ ਦੇ ਨਾਲ ਪੰਗਾ ਪੈ ਗਿਆ, ਪਰ ਬੱਗਾ ਭਾਈ ਬਖਤੌਰ ਵਾਲਾ ਨੰਬਰ ਲੈ ਗਿਆ। ਹਾਂਜੀ।
ਔਰ ਸਾਡੇ ਵਿਚਕਾਰ ਪੰਜਾਬੀ ਲੋਕ ਗਾਇਕੀ ਦਾ ਚਮਕਦਾ ਸਿਤਾਰਾ, ਸਾਡੇ ਨਾਨਕਸਰ ਚੀਮਾ ਮੰਡੀ ਦਾ ਜੰਮਪਲ, ਜਿਨ੍ਹਾਂ ਨੇ ਪੂਰੀ ਦੁਨੀਆ ਭਰ ਦੇ ਵਿੱਚ ਧੁੰਮ ਪਾਈ ਹੈ।
ਆਵਾ ਸਾਰੇ ਭਰਾਵਾਂ ਦਾ ਧੰਨਵਾਦ। ਜ਼ਰੂਰ ਤਾੜੀਆਂ ਮਾਰਿਓ, ਕਿਉਂਕਿ ਜਿੰਨੀ ਲੰਮੀ ਕਬੱਡੀ ਸੰਦੀਪ ਲੋਧਰ ਖੇਡ ਗਿਆ, ਜਿੰਨੀ ਤਗੜੀ ਕਬੱਡੀ ਫਰੰਦੀਪੁਰੀਆ ਗੋਪੀ ਖੇਡ ਗਿਆ, ਤੇ ਨਵੇਂ ਮੁੰਡੇ ਸੁਪਨਾ ਸਜਾਉਂਦੇ ਆ ਵੀ ਯਾਰ ਮੈਂ ਸੰਦੀਪ ਲੋਧਰ ਬਣ ਜਾਵਾਂ ਜਾਂ ਮੈਂ ਫਰੰਦੀਪੁਰੀਆ ਗੋਪੀ ਬਣ ਜਾਵਾਂ। ਸਾਡੀ ਖੇਡ ਕਬੱਡੀ ਦਾ ਮਾਣ ਨੇ। ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ, ਜੀ ਆਇਆਂ ਨੂੰ ਆਖਦੇ ਆ ਬਾਈ ਜੀ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸਾਡੀ ਖੇਡ ਕਬੱਡੀ ਦੇ ਲੈਜੈਂਡ ਪਲੇਅਰ ਨੇ। ਮੈਂ ਵਾਰ-ਵਾਰ ਇਹੀ ਗੱਲ ਕਰ ਰਿਹਾ ਵੀ 20 ਸਾਲ ਕਬੱਡੀ ਖੇਡਣੀ ਬਹੁਤ ਵੱਡਾ ਰਿਕਾਰਡ ਆਪਣੇ ਆਪ ਦੇ ਵਿੱਚ। ਜਿੱਥੋਂ ਦੀ ਭਰਾ ਲੰਘਦੇ ਆ, ਤਾੜੀਆਂ ਮਾਰ ਕੇ, ਤਾੜੀਆਂ ਮਾਰ ਕੇ ਸਵਾਗਤ ਕਰੀਏ।
ਜ਼ੋਰਦਾਰ ਤਾੜੀਆਂ ਮੇਰੇ ਵੀਰੋ।
ਵੀਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਗਾਇਕੀ ਦੀ ਦੁਨੀਆ ਦਾ ਵੱਡਾ ਨਾਮ ਸਾਡਾ ਵੀਰ ਹਰਫ ਚੀਮਾ ਵੀ ਸਾਡੇ ਦਰਮਿਆਨ ਪੁੱਜ ਗਿਆ ਹੈ। ਜੀ ਆਇਆਂ ਨੂੰ ਆਖਦੇ ਆ। ਤੇ ਨਾਲ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦਾ ਪੇਂਡੂ ਹੈ, ਖੇਡ ਕਬੱਡੀ ਦਾ ਟੌਪ ਦਾ ਬੁਲਾਰਾ ਹੈ ਤੇ ਦਿਲਦਾਰ ਸੱਜਣ ਰੁਪਿੰਦਰ ਜਲਾਲ ਵੀ ਸਾਡੇ ਦਰਮਿਆਨ ਪੁੱਜ ਗਿਆ ਹੈ ਤੇ ਨਾਲ ਬਿੱਟੂ ਚੱਕ ਵਾਲਾ ਹੈ, ਉਹ ਵੀ ਪੱਤਰਕਾਰੀ ਦੀ ਦੁਨੀਆ ਦਾ ਬਹੁਤ ਵੱਡਾ ਨਾਮ ਹੈ। ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦੇ ਆ। ਸਾਰੇ ਜਿੰਨੇ ਵੀ ਸਤਿਕਾਰਯੋਗ ਵੀਰ ਆਏ ਹੈ, ਹਰਫ ਚੀਮਾ ਜੀਆਂ ਦਾ ਆਪਣਾ ਨਗਰ ਹੈ, ਉਹਨਾਂ ਦਾ ਵੀ ਧੰਨਵਾਦ। ਰੁਪਿੰਦਰ ਜਲਾਲ, ਬਿੱਟੂ ਚੱਕ ਭਾਈ ਕਾ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਲਓ ਕੁਲਵਿੰਦਰ ਕਹਿੰਦੇ ਝਾੜੂ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ, ਪਰ ਨੰਬਰ ਰੇਡਰ ਦੇ ਹਿੱਸੇ ਆ ਜੜਿਆ ਹੈ। ਅਗਲੇ ਮੈਚ ਲਈ ਵਰੇ ਸਾਹਿਬ ਤੇ ਕੁੱਪ ਕਲਾਂ ਨੂੰ ਬੇਨਤੀ ਹੈ, ਨਾਲ ਹੀ ਉਸ ਤੋਂ ਅਗਲੇ ਮੈਚਾਂ ਦੀਆਂ ਟੀਮਾਂ ਦਿਓਗੜ੍ਹ ਤੇ ਗੁੱਦੜ ਸ਼ਾਹ ਭੀਖੀ, ਦਿੜਬਾ ਮੰਡੀ ਦੇ ਬਾਜਵਾ, ਕੜਿਆਣਾ ਤੇ ਠੁੱਲੇ ਵਾਲਾ, ਸਾਰੀਆਂ ਟੀਮਾਂ ਤਿਆਰ ਬਰ ਤਿਆਰ ਹੋ ਕੇ ਖੇਡ ਮੈਦਾਨ ਦੇ ਲਾਗੇ ਆ ਜਾਣ ਕਿ ਰਣ ਜਿੱਤਣ ਲਈ ਸੂਰਮਾ ਹਰ ਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਜੇ ਵਾਰ, ਪਰ ਵਾਰ ਚੀਮਿਆਂ ਵਾਲਾ ਕਰ ਗਿਆ ਤੇ ਪੁਆਇੰਟ ਚੀਮਿਆਂ ਦੇ ਲਈ ਜੋੜ ਗਿਆ ਮੇਰੇ ਵੀਰੋ। ਉਧਰ ਰੁਪਿੰਦਰ ਜਲਾਲ ਸਾਡਾ ਵੀਰ ਬਿੱਟੂ ਚੱਕ ਵਾਲਾ ਵੱਡਾ ਪੱਤਰਕਾਰ ਹੈ। ਨਾਲ ਕਹਿੰਦੇ ਮੇਰੇ ਵੀਰੋ ਹਰਫ ਚੀਮਾ ਇਸ ਪਿੰਡ ਦਾ ਮਾਣ ਹੈ ਵੀ ਮੌਤ ਮੂਹਰੇ ਰੇਡਾਂ ਪਾਉਂਦਾ ਗੱਭਰੂ, ਦਬਦਾ ਨਹੀਂ, ਪੱਕਾ ਪੂਰੀ ਹਿੰਡ ਦਾ। ਏਰੀਏ 'ਚ ਛਾਇਆ ਪਿਆ ਸੋਹਣੀਏ, ਜਿਵੇਂ ਦੁੱਲਾ ਬੱਗੇ ਪਿੰਡ ਦਾ। ਹਵਾ ਕਰਦੇ 52 ਕਿੱਲੋ ਵਾਲੇ, ਨੀ ਪਾਲੇ ਹੋਰੀਂ ਭਾਰ ਤੋਲਦੇ। ਆਪ ਚੁੱਪ ਨੇ ਤੇ ਚੋਟੀ ਦੇ ਗਰੁੱਪ ਨੇ, ਰੌਲਿਆਂ 'ਚ ਨਾ ਬੋਲਦੇ, ਪਰ ਕਬੱਡੀ ਦਾ ਰੌਲਾ ਗੋਲਾ ਮੇਰੇ ਵੀਰੋ। ਉਧਰਲੇ ਪਾਸੇ ਮੁੰਡਾ ਰੌਲੇ ਨਿਬੇੜਨ ਨੂੰ ਫਿਰਦਾ ਹੈ। ਹਾਂਜੀ।